Sat Sahib. ਸਤਿਗੁਰ ਦੀ ਪਿਆਰੀ ਸਾਧ ਸੰਗਤ ਜੀਓ, ਆਪ ਪਰਮ ਪਿਤਾ ਪਰਮਾਤਮਾ ਬੰਦੀ ਛੋੜ ਅਨੰਤ ਕੋਟ ਬ੍ਰਹਮੰਡ ਕੇ ਰਚਨਹਾਰ ਸਵਾਮੀ ਸਾਹਿਬ ਸ੍ਰੀ ਕਬੀਰ ਸਾਹਿਬ ਜੀਓ, ਉਹਨਾਂ ਦਾ ਹੀ ਸਰੂਪ ਇਨ ਬਿਨ ਆਚਾਰੀਆ ਜਗਤ ਗੁਰੂ ਬਾਬਾ ਗਰੀਬਦਾਸ ਮਹਾਰਾਜ ਸੁਡਾਣੀ ਧਾਮ ਜੀਓ। ਪਿਆਰੇ ਗੁਰਮੁਖੋ, ਦਾਸ ਨੇ ਬਾਰ-ਬਾਰ ਚਿਤਾਇਆ, ਬਾਰ-ਬਾਰ ਚੇਤਾ ਕਰਵਾਇਆ ਕਿ ਪਰਮ ਪਿਤਾ ਪਰਮਾਤਮਾ ਸਾਡੇ ਅੰਦਰ ਹੈ, ਬਾਹਰ ਨਹੀਂ। ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਬਾਣੀ ਜਨਮ ਸਾਖੀ ਦੇ ਅੰਦਰ ਲਿਖਿਆ ਹੈ, ਜਿਹ ਦਰ ਲਖ ਮੁਹੰਮਦ, ਲਖ ਬ੍ਰਹਮਾ ਵਿਸ਼ਨ ਮਹੇਸ਼, ਲਖ ਰਖ ਰਾਮ ਵਡੇਰੀਆਂ, ਲਖ ਰਾਹੀ ਲਖ ਵੇਸ, ਲਖ ਲਖ ਉੱਥੇ ਜਤੀ ਸਤੀਏ ਸੰਨਿਆਸ, ਲਖ ਲਖ ਉੱਥੇ ਗੋਰਖਾ, ਲਖ ਲਖ ਨਾਥਾ ਨਾਥ, ਲਖ ਲਖ ਧਰਤੀ ਆਕਾਸ਼ ਹੈ, ਪਰੀਆਂ ਲਖ ਅਨੰਤ, ਲਖ ਲੱਖ ਲੱਖ ਕੁਰਮ ਮੱਛ ਕੱਛ, ਲਖ ਲਖ ਭਏ ਬਰਾਹ, ਲੱਖ ਲੱਖ ਇੱਥੇ ਨਰ ਸਿੰਘ, 52 ਲੱਖ ਅਲਾਹ, ਰਾਮ ਕ੍ਰਿਸ਼ਨ ਅਨਗਿਣਤ ਹੈ, ਬਹੁਤ ਕਲੰਕੀ ਲੱਖ। ਆਵਣ ਜਾਣਾ ਹੁਕਮ ਵਿੱਚ, ਕਰਤੇ ਅੱਖ ਫਰਕ, ਦੇਵਤਿਆਂ ਅਵਤਾਰ ਲੱਖ, ਬੀਤੇ ਅੰਤ ਨ ਪਾਰ। ਇੱਥੇ ਹੋਈ ਉਸਤਤ ਦੀ, ਕੁਛ ਅੰਤ ਨ ਪਾਰਾਪਾਰ। ਸਿਰ ਨਾਥਾਂ ਦੇ ਇੱਕ ਨਾਥ, ਸਿਰ ਨਾਥਾਂ ਦੇ ਇੱਕ ਨਾਥ ਸਤਨਾਮ ਕਰਤਾਰ। ਲੱਖ ਪੀਰ ਪੈਗੰਬਰ ਔਲੀਏ, ਲੱਖ ਕਾਜੀ ਮੁੱਲਾ ਸ਼ੇਖ। ਨਾਨਕ ਕਿਸੇ ਸਾਥ ਨ ਆਇਆ, ਬਿਨ ਸਤਿਗੁਰ ਉਪਦੇਸ਼। ਪਿਆਰੀ ਸਾਧ ਸੰਗਤ ਜੀਓ, ਉਸ ਦਰਬਾਰ ਦੇ ਅੰਦਰ ਲੱਖਾਂ ਹੀ ਬ੍ਰਹਮਾ, ਲੱਖਾਂ ਹੀ ਵਿਸ਼ਨੂੰ, ਲੱਖਾਂ ਹੀ ਮੁਹੰਮਦ ਨੇ। ਉੱਥੇ 24 ਘੰਟੇ, ਵੈਸੇ ਤੇ ਸਮਾਂ ਵਕਤ ਉੱਥੇ ਹੈ ਨਹੀਂ, ਸ਼ਬਦ ਦਾ ਰਾਗ ਹੋ ਰਿਹਾ ਹੈ। ਪੀਰ ਪੈਗੰਬਰ ਔਲੀਏ ਜਤੀ ਸਤੀ ਸੰਤੋਖੀ ਗੋਰਖਨਾਥ, ਸੇ ਨਾਥਾਂ ਦੇ ਨਾਥ, ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਧਰਤੀਆਂ ਨੇ। ਇਸ ਤਰ੍ਹਾਂ ਦਾ ਉਹ ਦੇਸ਼ ਹੈ। ਉੱਥੇ ਕੁਰਮ, ਕੱਛ, ਮੱਛ, ਲੱਖਾਂ ਹੀ ਬਰਾਹ ਨੇ, ਲੱਖਾਂ ਉੱਥੇ ਨਰਸਿੰਘ ਰੂਪ 52 ਅਵਤਾਰ ਨੇ।
ਲੱਖਾਂ ਹੀ ਰਾਮ ਔਰ ਕ੍ਰਿਸ਼ਨ ਨੇ, ਲੱਖਾਂ ਹੀ ਦੇਵੀ ਦੇਵਤੇ ਹਨ, ਉੱਥੇ ਕਿਸੇ ਚੀਜ਼ ਦਾ ਕੋਈ ਅੰਤ ਨਹੀਂ। ਸਿਰ ਨਾਥਾਂ ਦੇ ਇੱਕ ਨਾਥ, ਇਹਨਾਂ ਸਾਰੇ ਦੇਵਤਿਆਂ ਤੇ, ਪੀਰ ਪੈਗੰਬਰ ਔਲੀਆਂ ਤੇ, ਉੱਥੇ ਲੱਖ ਲੱਖ ਮੁਹੰਮਦਾਂ ਦੇ, ਸਿਰ ਨਾਥਾਂ ਕੇ ਇੱਕ ਨਾਥ ਸਤਨਾਮ ਕਰਤਾਰ। ਕਹਿੰਦੇ ਨੇ ਇੱਕੋ ਹੀ ਇੱਕ ਇਹਨਾਂ ਦਾ ਸਰਦਾਰ ਹੈ ਸਤਨਾਮ। ਲੱਖ ਲੱਖ ਪੀਰ ਪੈਗੰਬਰ ਔਲੀਏ, ਲੱਖ ਕਾਜੀ ਮੁੱਲਾ ਸ਼ੇਖ, ਨਾਨਕ ਕਿਸੇ ਸ਼ਾਂਤ ਨ ਆਇਆ ਬਿਨ ਸਤਿਗੁਰ ਉਪਦੇਸ਼। ਇਹ ਸਰੀਰ ਪਰਮਪਿਤਾ ਪਰਮਾਤਮਾ ਦਾ ਮੰਦਰ ਹੈ। ਕਬੀਰ ਸਾਹਿਬ ਜੀ ਨੇ, ਰਵਿਦਾਸ ਜੀ ਮਹਾਰਾਜ ਨੇ, ਨਾਮਦੇਵ ਮਹਾਰਾਜ ਜੀ ਨੇ ਇਹ ਸਾਡੇ ਸਰੀਰ ਨੂੰ ਹਰਮੰਦਰ ਸਾਹਿਬ ਆਖਿਆ। ਇਹ ਸਰੀਰ ਦੇ ਅੰਦਰ ਸ਼ਬਦ ਦਾ ਵਾਸ ਹੈ, ਸ਼ਬਦ ਬਾਹਰ ਨਹੀਂ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਇਸ ਗੁਫਾ ਮੈਂ ਅਕੁੱਠ ਭੰਡਾਰ, ਤਿਸ ਮੈਂ ਬਸੇ ਹਰ ਅਲਖ ਅਪਾਰ। ਬਹੁਤ ਸੁੰਦਰ ਨਿਰਣਾ ਕਰਦੇ ਹੋਏ ਮਹਾਰਾਜ ਜੀ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਆਪਣੀ ਬਾਣੀ ਵਿੱਚ ਫਰਮਾ ਰਹੇ ਨੇ। ਆਪ ਦੀ ਰਸਨਾ ਤੋਂ ਫਰਮਾਈ ਹੋਈ ਬਾਣੀ ਇਤਨੀ ਮਿੱਠੀ ਤੇ ਸੁਰੀਲੀ ਤੇ ਸੁੰਦਰ ਹੈ, ਚਿੱਤ ਕਰਦਾ ਹੈ ਕਿ ਮਹਾਰਾਜ ਦੀ ਬਾਣੀ ਪੜ੍ਹਦੇ ਰਹੀਏ। ਆਪ ਜੀ ਦੀ ਪਵਿੱਤਰ ਬਾਣੀ ਵਰਤ, ਤੀਰਥ, ਨੇਮ, ਆਚਾਰ, ਮੂਰਤੀ ਪੂਜਾ ਉਪਰੰਤ ਨਾਮਦਾਨ, ਇਹ ਸਾਰਾ ਕੁਝ ਕਰ ਕਰਾ ਕੇ ਨਾਮਦਾਨ ਦੀ ਬਖਸ਼ਿਸ਼ ਆਪ ਜੀ ਨੂੰ 70 ਸਾਲ ਦੀ ਉਮਰ ਵਿੱਚ ਹੋਈ। ਅਤੇ ਆਪ ਜੀ ਨੂੰ ਪਰਮਾਰਥੀ ਸੰਸਾਰ ਦਾ ਬਹੁਤ ਗਿਆਨ ਤੇ ਅਨੁਭਵ ਸੀ। ਆਪ ਜੀ ਦੀ ਰਸਨਾ ਤੋਂ ਉਚਰੀ ਹੋਈ ਬਾਣੀ ਵਿੱਚ ਨਾਮ ਸ਼ਬਦ, ਗੁਰੂ ਦੀ ਭਗਤੀ ਵਡਿਆਈ ਬੇਹੱਦ ਹੈ ਔਰ ਨਾਮ ਦੀ ਕਦਰ ਬਹੁਤ ਕੀਤੀ ਹੈ। ਆਪ ਬੜੇ ਉਤਸ਼ਾਹ ਤੇ ਜ਼ੋਰਦਾਰ ਸ਼ਬਦਾਂ ਵਿੱਚ ਫਰਮਾ ਰਹੇ ਹਨ ਕਿ ਇਹ ਸਰੀਰ ਆਤਮਾ ਦੀ ਗੁਫਾ ਹੈ, ਰਹਿਣੇ ਦੀ ਜਗ੍ਹਾ ਹੈ। ਦੇਹੀ ਦੇ ਅੰਦਰ ਅਖੁੱਟ ਭੰਡਾਰ ਹਨ, ਬੇਸ਼ੁਮਾਰ ਖਜ਼ਾਨੇ ਹਨ, ਬਲਕਿ ਸਾਰਾ ਕੁੱਲ ਬ੍ਰਹਮੰਡ ਇਸ ਦੇ ਅੰਦਰ ਹੈ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਫਰਮਾਇਆ, ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ, ਹਾਟ ਪਟਣ ਬਜ਼ਾਰਾ। ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੇਸ਼ਾ, ਸਭ ਉਤਪਤ ਜਿਤ ਸੰਸਾਰਾ।
754 ਸਫੇ ਤੇ ਅੰਕ ਤੇ ਮਹਾਰਾਜ ਨੇ ਇਹ ਬਾਣੀ ਅੰਕਿਤ ਕੀਤੀ ਹੈ। ਆਪ ਫਰਮਾ ਰਹੇ ਨੇ ਕਿ ਇਹ ਸਰੀਰ ਹੀ ਪਰਮਾਤਮਾ ਦਾ ਮੰਦਰ ਹੈ। ਮੁਸਲਮਾਨ ਦਰਵੇਸ਼ਾਂ ਨੇ ਆਖਿਆ ਹੈ, ਜੋ ਕੁਝ ਵੀ ਹੈ ਉਹ ਆਦਮੀ ਦੇ ਅੰਦਰ ਹੈ। ਆਲਮ ਸਗੀਰ ਪਿੰਡ ਆਲਮ ਕਬੀਰ। ਇਹ ਸਰੀਰ ਹੀ ਪਰਮਾਤਮਾ ਦਾ ਮੰਦਰ, ਇਹਦੇ ਅੰਦਰ ਆਲਮ ਕਬੀਰ ਵਸਦਾ ਹੈ। ਇਹ ਬ੍ਰਹਮੰਡ ਦੀ ਨਕਲ ਹੈ ਸਾਡਾ ਸਰੀਰ। ਰੱਬ ਨੇ, ਮੌਲਾ ਨੇ ਆਦਮੀ ਨੂੰ ਆਪਣੀ ਸ਼ਕਲ ਤੇ ਬਣਾਇਆ। ਸ਼੍ਰੀ ਪੀਪਾ ਭਗਤ ਜੀ ਮਹਾਰਾਜ ਨੇ ਆਪਣੀ ਬਾਣੀ ਵਿੱਚ ਲਿਖਿਆ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਪੀਪਾ ਪ੍ਰਣਮੈ ਤਤ ਹੈ, ਸਤਿਗੁਰ ਹੋਏ ਲਖਾਵੇ। ਜੋ ਜੋ ਮਹਾਪੁਰਸ਼ ਅੰਦਰ ਗਏ, ਰੂਹਾਨੀ ਦੇਸ਼ਾਂ ਦਾ ਸਫ਼ਰ ਤੈਅ ਕੀਤਾ, ਉਹ ਦਾਅਵੇ ਨਾਲ ਇਹ ਗੱਲ ਕਰਦੇ ਹਨ ਕਿ ਤੇਰੇ ਅੰਦਰ ਖਜ਼ਾਨੇ ਹਨ, ਖੁਦ ਪਰਮਾਤਮਾ ਵੀ ਇਹਦੇ ਅੰਦਰ ਹੈ। ਜਿਸ ਨੂੰ ਮਿਲਿਆ ਅੰਦਰੋਂ ਮਿਲਿਆ, ਔਰ ਜਿਸ ਨੂੰ ਮਿਲੇਗਾ ਕੇਵਲ ਅੰਦਰੋਂ ਹੀ ਮਿਲੇਗਾ। ਬਾਹਰੋਂ ਜੰਗਲਾਂ ਪਹਾੜਾਂ ਚੋਂ ਨਾ ਕਿਸੇ ਨੂੰ ਮਿਲਿਆ, ਉਹ ਨਾ ਮਿਲੇਗਾ। ਮਾਲਕ ਕਣ ਕਣ ਪੱਤੇ ਪੱਤੇ ਵਿੱਚ ਬਿਰਾਜਮਾਨ ਹੈ। ਜਿਵੇਂ ਮਹਿੰਦੀ ਦੇ ਪੱਤੇ ਹਰੇ ਰੰਗ ਦੇ ਹਨ, ਜੁਗਤੀ ਨਾਲ ਰਗੜ ਕੇ ਹੱਥਾਂ ਤੇ ਲਾਓ, ਹੱਥਾਂ ਨੂੰ ਲਾਲ ਰੰਗ ਚੜ੍ਹ ਜਾਂਦਾ ਹੈ। ਦੁੱਧ ਨੂੰ ਖੱਟੇ ਦਾ ਜਾਗ ਲਾ ਕੇ ਦਹੀਂ ਮਧਾਣੀ ਨਾਲ ਮੱਥੋ, ਮੱਖਣ ਨਿਕਲ ਆਇਆ। ਯਤਨ ਕਰਨ ਨਾਲ, ਮਿਹਨਤ ਕਰਨ ਨਾਲ ਦੁੱਧ ਚੋਂ ਮੱਖਣ ਮਿਲਾ। ਇਸੀ ਪ੍ਰਕਾਰ ਮਿਹਨਤ ਕਰਕੇ ਅੰਦਰ ਪਰਦਾ ਖੋਲ੍ਹਿਆ, ਉਹਨਾਂ ਨੇ ਵਾਹਿਗੁਰੂ ਨੂੰ ਦੇਖਿਆ। ਬਾਣੀ ਕਹਿੰਦੀ ਹੈ, ਨਾਨਕ ਸੇ ਅੱਖੜੀਆਂ ਬਿਅੰਨ। ਭਗਤ ਜਨੋ, ਇਹ ਮਹਾਰਾਜ ਦੀ ਬਾਣੀ, ਗੁਰੂ ਨਾਨਕ ਸਾਹਿਬ ਦੀ ਬਾਣੀ ਬਹੁਤ ਮਿੱਠੀ ਹੈ। ਨਾਨਕ ਸੇ ਅੱਖੜੀਆਂ ਬਿਅੰਨ, ਜਿਨ੍ਹਾਂ ਡਿਸੰਦੋ ਮਾ ਫਿਰੀ। ਜਿਨ੍ਹਾਂ ਅੱਖਾਂ ਨਾਲ ਪਰਮਾਤਮਾ ਨੂੰ ਦੇਖਣਾ ਹੈ, ਉਹ ਅੱਖਾਂ ਹੋਰ ਹਨ। ਇਸ ਕਰਕੇ ਮਹਾਰਾਜ ਜੀ ਨੇ ਬਾਣੀ ਵਿੱਚ ਲਿਖਿਆ ਹੈ, ਹੇ ਜੀਵ, ਤੂੰ ਅੰਦਰ ਨਾਮ ਦੀ ਕਮਾਈ ਕਰ, ਤੂੰ ਉੱਪਰ ਚੜ੍ਹਾਈ ਕਰ, ਤਾਂ ਕੁਝ ਕੁਝ ਮਿਲੇਗਾ। ਇਹ ਮਾਇਆ ਦੇ ਪਦਾਰਥਾਂ ਸ਼ਕਲਾਂ ਵਿੱਚ ਫਸਿਆ ਰਿਹਾ ਤੂੰ। ਮਨੁੱਖ ਨੇ ਉਹ ਅੱਖਾਂ ਨਾ ਖੋਲ੍ਹੀਆਂ ਜਿਸ ਨਾਲ ਪਰਮੇਸ਼ਰ ਦਾ ਦਰਸ਼ਨ ਕਰਨਾ ਸੀ। ਉਹ ਕੰਨ ਨਾ ਪੈਦਾ ਕੀਤੇ, ਇਹ ਬੋਲਾ ਹੈ, ਇਸ ਦੇ ਅੰਦਰ ਦੇ ਕੰਨ ਬੰਦ ਹਨ। ਇਹ ਸਰੀਰ ਰੂਪੀ ਗੁਫਾ ਦੇ ਅੰਦਰ ਅਖੰਡ ਕੀਰਤਨ ਹੋ ਰਿਹਾ ਹੈ, ਜੋ ਕਦੇ ਬੰਦ ਨਹੀਂ ਹੁੰਦਾ। ਗੁਰੂ ਸਾਹਿਬ ਜੀ ਕਹਿ ਰਹੇ ਨੇ, ਕਲ ਕੀਰਤਨ ਸ਼ਬਦ ਪਛਾਣੇ, ਇਹ ਭਗਤ ਚੁੱਕੇ ਅਭਿਮਾਨ। ਇਹ ਇਨਸਾਨ ਤੇ ਅੰਦਰ ਅਖੰਡ ਕੀਰਤਨ ਹੋ ਰਿਹਾ ਹੈ। ਚੌਂ ਵਰਣਾਂ ਵਿੱਚ ਤਕਸੀਮ ਹੋਏ ਮਨੁੱਖਾਂ ਦੇ ਅੰਦਰ ਕੀਰਤਨ ਹੋ ਰਿਹਾ ਹੈ। ਜੇ ਅੰਦਰਲਾ ਰਾਗ ਜਾਂ ਕੀਰਤਨ ਨਾ ਸੁਣਿਆ, ਬੋਲਾ ਆਇਆ ਔਰ ਬੋਲਾ ਚਲੇ ਗਿਆ। ਬਾਣੀ ਬਾਰ ਬਾਰ ਸਮਝਾਉਂਦੀ ਹੈ, ਅਖੰਡ ਕੀਰਤਨ ਤਿਨ ਭੋਜਨ ਚੂਰਾ, ਕਹੋ ਨਾਨਕ ਜੇ ਸਤਿਗੁਰ ਪੂਰਾ। ਅੱਲਾ ਖੁਦਾ ਜੋ ਲਿਖਿਆ ਨਹੀਂ ਜਾਂਦਾ, ਜਿਸ ਨੂੰ ਅਗੰਮ ਬੇਅੰਤ ਅਪਾਰ ਅਲਖ ਕਿਹਾ ਗਿਆ ਹੈ, ਉਹ ਬਾਹਰੋਂ ਨਹੀਂ, ਅੰਦਰੋਂ ਹੀ ਮਿਲੇਗਾ। ਗੁਰਮੁਖੋ, ਆਪਨੇ ਸਿਮਰਨ ਤੇ ਬੈਠਣਾ ਹੈ। ਏਕ ਘੜੀ, ਆਧੀ ਘੜੀ, ਆਧੀ ਤੇ ਫੁਨ ਆਧ, ਕਬੀਰ ਸੰਗਤ ਸਾਧ ਕੀ ਕਟੇ ਕੋਟ ਅਪਰਾਧ। ਕਹਿੰਦੇ ਨੇ, ਇੱਕ ਘੜੀ, ਅੱਧੀ ਘੜੀ ਵੀ ਅਗਰ ਤੁਸੀਂ ਸੰਤਾਂ ਦਾ ਦਰਸ਼ਨ, ਸੰਤਾਂ ਦਾ ਸਤਸੰਗ ਸੁਣੋਗੇ, ਨਾਮ ਦੀ ਕਮਾਈ ਤੇ ਬੈਠੋਗੇ, ਤੁਹਾਡੀ ਹਾਜ਼ਰੀ ਸੱਤ ਲੋਕ ਲੱਗੇਗੀ। ਸਿਮਰਨ ਨੂੰ ਸਿਮਰਨ ਕੱਟੇਗਾ, ਧਿਆਨ ਨੂੰ ਧਿਆਨ ਕੱਟੇਗਾ। ਸ਼ਰਾਬ, ਮਾਸ, ਆਂਡੇ, ਬੀੜੀ, ਸਿਗਰਟ, ਤੰਬਾਕੂ ਨਾਲ ਇਹ ਸਰੀਰ ਮੰਦਰ ਗੰਦਾ ਨਾ ਕਰੋ। ਕੁੱਤਾ ਵੀ ਕਿਸੇ ਜਗ੍ਹਾ ਬੈਠਦਾ ਹੈ ਭਗਤੋ, ਉਹ ਪੂਛ ਮਾਰ ਕੇ ਬੈਠਦਾ ਹੈ। ਇਸ ਕਰਕੇ ਆਪ ਅੰਦਰ ਜਾਓ, ਅੱਖਾਂ ਦੇ ਪਿਛਲੇ ਪਾਸੇ 1000 ਜੋਤ ਬੱਤੀ ਜਗ ਜਮਾਈ, ਅੰਤਰ ਜੋਤ ਨਿਰੰਤਰ ਬਾਣੀ, ਸੱਚੇ ਸਾਹਿਬ ਸਿਉ ਲਿਵ ਲਾਹੀ। ਅੰਦਰ ਤੇਰੇ ਜੋਤ ਜਗਦੀ ਹੈ, ਉਹਦੇ ਵਿੱਚੋਂ ਮਿੱਠੀ ਤੋਂ ਮਿੱਠੀ ਸੁਰੀਲੀ ਸੁਰੀਲੀ ਆਵਾਜ਼ ਨਿਕਲੀ ਹੈ। ਉਲਟਾ ਕੂਆ ਗਗਨ ਮੇਂ, ਤਿਸ ਮੇਂ ਜਲੇ ਚਿਰਾਗ, ਤਿਸ ਮੇਂ ਜਲੇ ਚਿਰਾਗ ਬਿਨ ਰੋਗਨ ਬਾਤੀ, 12 ਮਾਸ 30 ਦਿਨ ਜਰਤਾ ਦੇ ਰਾਤੀ, ਨਿਕਸੇ ਇੱਕ ਆਵਾਜ਼ ਜੋਤੀ ਸੇ ਮਾਹੀ, ਜੋ ਕੋਈ ਸੁਣੇ ਪਲਟੂ ਤਿਨ ਕੇ ਪੂਰੇ ਭਾਗ, ਉਲਟਾ ਕੂਆ ਗਗਨ ਮੇਂ ਤਿਸ ਮੇਂ ਜਲੇ ਚਿਰਾਗ। ਇਹ ਉਲਟਾ ਕੂਆ, ਖੂਹ ਦੀ ਬਾਊਟਰ ਨੀਚੇ ਨੂੰ ਹੈ, ਸਾਡੇ ਸਿਰ ਦੀ ਬਾਊਟਰ ਉੱਪਰ। ਇਹਦੇ ਅੰਦਰ ਜੋਤ ਜਗਦੀ ਹੈ। ਅੰਤਰ ਜੋਤ ਨਿਰੰਤਰ ਬਾਣੀ, ਸੱਚੇ ਸਾਹਿਬ ਸਿਉ ਲਿਵ ਲਾਹੀ। ਆਪਨੇ ਬਿਲਾ ਨਾਗਾ ਸਿਮਰਨ ਤੇ ਬਹਿਣਾ ਹੈ, ਜੜ ਮਾਇਆ ਦਾ ਤਿਆਗ ਔਰ ਚੇਤਨ ਮਾਇਆ ਤਿਆਗ ਕਰਨਾ ਹੈ। ਪ੍ਰੇਮ ਔਰ ਪਿਆਰ ਬਾਬਾ ਨਾਲ ਤੁਸੀਂ ਬੈਠਣਾ ਹੈ, ਆਪਣਾ ਸਰੀਰ ਗੰਦਾ ਨਹੀਂ ਕਰਨਾ। ਜਿੰਨਾ ਤੁਸੀਂ ਸਿਮਰਨ ਕਰੋਗੇ, ਰਾਤ ਨੂੰ ਭਜਨ ਕਰੋਗੇ, ਉਤਨਾ ਹੀ ਆਪ ਜੀ ਦਾ ਮਨ ਲੱਗ ਜਾਏਗਾ। Sat Sahib. ਹੁਣ।